ਇੱਕ ਪਤੀ-ਪਤਨੀ ਦੇ ਜੀਵਨ ਵਿੱਚੋਂ ਖੁਸ਼ੀਆਂ ਖਤਮ ਹੁੰਦੀਆਂ ਜਾ ਰਹੀਆਂ ਸਨ। ਉਹਨਾਂ ਨੂੰ ਇਸ ਗੱਲ ਦੀ ਚਿੰਤਾ ਹੋਣ ਲੱਗੀ ਕਿ ਹੁਣ ਅਸੀਂ ਪਹਿਲਾਂ ਦੀ ਤਰ੍ਹਾਂ ਖੁਸ਼ ਨਹੀਂ ਰਹਿੰਦੇ, ਸਾਡੇ ਜੀਵਨ ਵਿੱਚ ਤਾਂ ਹੁਣ ਖੁਸ਼ੀਆਂ ਬਚੀਆਂ ਹੀ ਨਹੀਂ। ਤਾਂ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਨੇੜੇ ਹੀ ਇੱਕ ਮਹਾਤਮਾ ਜੀ ਰਹਿੰਦੇ ਹਨ, ਤੁਸੀਂ ਉਹਨਾਂ ਨੂੰ ਜਾ ਕੇ ਮਿਲ ਸਕਦੇ ਹੋ, ਉਹਨਾਂ ਕੋਲ ਹਰ ਸਮੱਸਿਆ ਦਾ ਹੱਲ ਹੈ। ਉਹ ਗਏ ਤੇ ਜਾ ਕੇ ਆਪਣੀ ਗੱਲ ਰੱਖੀ ਮਹਾਤਮਾ ਜੀ ਦੇ ਸਾਹਮਣੇ ਕਿ ਅਸੀਂ ਹੁਣ ਖੁਸ਼ ਨਹੀਂ ਹਾਂ, ਪਹਿਲਾਂ ਬਹੁਤ ਖੁਸ਼ ਸਾਂ, ਹੁਣ ਸਾਡੇ ਜੀਵਨ ਵਿੱਚੋਂ ਖੁਸ਼ੀਆਂ ਘਟਦੀਆਂ ਜਾ ਰਹੀਆਂ ਹਨ। ਮਹਾਤਮਾ ਜੀ ਨੇ ਕਿਹਾ, ਬਹੁਤ ਸੌਖਾ ਹੈ, ਤੁਸੀਂ ਇੱਕ ਕੰਮ ਕਰੋ, ਘੁੰਮਣ ਦੇ ਲਈ ਚਲੇ ਜਾਵੋ, ਤੁਹਾਨੂੰ ਥੋੜ੍ਹਾ ਸਮਾਂ ਮਿਲੂਗਾ। ਦੂਜੀ ਗੱਲ, ਜਦੋਂ ਤੁਸੀਂ ਘੁੰਮਣ ਲਈ ਜਾਵੋ ਤਾਂ ਅਜਿਹੇ ਕਿਸੇ ਜੋੜੇ ਨੂੰ ਲੱਭਣਾ ਸ਼ੁਰੂ ਕਰਨਾ ਕਿ ਜੋ ਪੂਰੀ ਤਰ੍ਹਾਂ ਖੁਸ਼ ਹੋਵੇ, ਸੰਪੂਰਨ ਖੁਸ਼ ਹੋਵੇ। ਉਹਨਾਂ ਦੇ ਕੱਪੜੇ ਦਾ ਇੱਕ ਛੋਟਾ ਜਿਹਾ ਹਿੱਸਾ ਲੈ ਕੇ ਆਇਓ ਤੇ ਆਪਣੇ ਕੋਲ ਰੱਖ ਲਿਓ ਆਪਣੇ ਘਰ ਵਿੱਚ। ਉਸ ਤੋਂ ਬਾਅਦ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਇਹ ਜੋ ਜੋੜਾ ਸੀ ਬਹੁਤ ਖੁਸ਼ ਹੋਇਆ, ਕਹਿਣ ਲੱਗਾ ਕਿ ਇਹ ਬਹੁਤ ਸੌਖਾ ਤਰੀਕਾ ਹੈ, ਚੱਲਦੇ ਹਾਂ ਘੁੰਮਣ। ਤੇ ਘੁੰਮਣ ਦੇ ਲਈ ਨਿਕਲ ਗਏ। ਆਪਣੀ ਸਟੇਟ ਵਿੱਚ ਪੂਰਾ ਘੁੰਮੇ, ਪਰ ਉੱਥੇ ਉਹਨਾਂ ਨੂੰ ਕੋਈ ਅਜਿਹਾ ਜੋੜਾ ਨਹੀਂ ਮਿਲਿਆ ਜੋ ਪੂਰੀ ਤਰ੍ਹਾਂ ਖੁਸ਼ ਹੋਵੇ। ਦੂਜੇ ਸਟੇਟ ਵਿੱਚ ਗਏ ਤਾਂ ਉੱਥੇ ਦੇ ਲੋਕਾਂ ਨੇ ਦੱਸਿਆ ਕਿ ਸਾਡੇ ਇੱਥੇ ਦੇ ਰਾਜਾ ਰਾਣੀ ਬਹੁਤ ਖੁਸ਼ ਰਹਿੰਦੇ ਹਨ। ਉਹ ਰਾਜਾ ਦੇ ਦਰਬਾਰ ਵਿੱਚ ਗਏ, ਰਾਜੇ ਨੂੰ ਪ੍ਰਣਾਮ ਕੀਤਾ ਤੇ ਕਿਹਾ ਕਿ ਤੁਸੀਂ ਖੁਸ਼ ਹੋ? ਤਾਂ ਰਾਜੇ ਰਾਣੀ ਨੇ ਕਿਹਾ, ਹਾਂ ਅਸੀਂ ਖੁਸ਼ ਹਾਂ, ਕੋਈ ਕਮੀ ਨਹੀਂ, ਤੁਸੀਂ ਦੇਖ ਰਹੇ ਹੋ ਇੰਨਾ ਵੱਡਾ ਮਹਿਲ ਹੈ, ਸਭ ਖੁਸ਼ ਹਨ ਸਾਡੇ ਰਾਜ ਵਿੱਚ। ਤਾਂ ਇਸ ਜੋੜੇ ਨੇ ਸਵਾਲ ਕੀਤਾ ਕਿ ਕੀ ਤੁਸੀਂ ਸੰਪੂਰਨ ਰੂਪ ਵਿੱਚ ਖੁਸ਼ ਹੋ? ਤਾਂ ਰਾਜਾ ਰਾਣੀ ਦਾ ਚਿਹਰਾ ਥੋੜ੍ਹਾ ਉਦਾਸ ਹੋ ਗਿਆ। ਉਹਨਾਂ ਨੇ ਕਿਹਾ, ਪੂਰੀ ਤਰ੍ਹਾਂ ਖੁਸ਼ ਤਾਂ ਨਹੀਂ ਹਾਂ, ਕਿਉਂਕਿ ਸਾਡੀ ਕੋਈ ਸੰਤਾਨ ਨਹੀਂ ਹੈ। ਇਸ ਗੱਲ ਦੀ ਸਾਨੂੰ ਚਿੰਤਾ ਹੁੰਦੀ ਹੈ ਕਿ ਸਾਡੀ ਕੋਈ ਸੰਤਾਨ ਨਹੀਂ ਹੈ, ਪਰ ਕੋਈ ਗੱਲ ਨਹੀਂ, ਪ੍ਰਜਾ ਹੀ ਸਾਡੀ ਸੰਤਾਨ ਹੈ। ਫਿਰ ਤੋਂ ਥੋੜ੍ਹਾ ਜਿਹਾ ਉਹਨਾਂ ਨੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ। ਇਸ ਜੋੜੇ ਨੂੰ ਉੱਥੋਂ ਨਿਰਾਸ਼ਾ ਹੱਥ ਲੱਗੀ। ਇਹਨਾਂ ਨੇ ਸੋਚਿਆ ਕਿ ਇਹ ਖੁਸ਼ ਨਹੀਂ ਹਨ। ਇਹ ਉੱਥੋਂ ਚਲੇ ਗਏ। ਘੁੰਮਦੇ ਰਹੇ, ਘੁੰਮਦੇ ਰਹੇ, ਪੰਦਰਾਂ ਵੀਹ ਦਿਨ ਲੰਘ ਗਏ। ਕਿਸੇ ਹੋਰ ਸ਼ਹਿਰ ਗਏ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਇੱਥੇ ਇੱਕ ਵੱਡੇ ਬਿਜ਼ਨਸਮੈਨ ਨੇ, ਸੇਠ ਜੀ ਨੇ, ਉਹਨਾਂ ਦੀ ਕੋਠੀ ਹੈ ਬਹੁਤ ਵੱਡੀ, ਸੇਠ ਤੇ ਉਹਨਾਂ ਦੀ ਪਤਨੀ ਖੁਸ਼ ਰਹਿੰਦੇ ਹਨ। ਉਹ ਉਸ ਸੇਠ ਜੀ ਦੇ ਬੰਗਲੇ 'ਤੇ ਗਏ ਤੇ ਜਾ ਕੇ ਮਿਲੇ। ਜਾ ਕੇ ਦੇਖਿਆ ਉਹਨਾਂ ਨੂੰ ਬੱਚੇ ਬਹੁਤ ਸਾਰੇ ਦਿਖੇ, ਚਾਰ ਪੰਜ ਬੱਚੇ ਸਨ। ਉਹਨਾਂ ਨੇ ਕਿਹਾ, ਚਲੋ ਇਹਨਾਂ ਦੇ ਸੰਤਾਨ ਦੀ ਕੋਈ ਚਿੰਤਾ ਨਹੀਂ, ਬੜਾ ਮਕਾਨ ਹੈ ਤੇ ਬਿਜ਼ਨਸ ਚੱਲ ਰਿਹਾ ਹੈ, ਇਹ ਤਾਂ ਖੁਸ਼ ਹੀ ਹੋਣਗੇ। ਉਹਨਾਂ ਨਾਲ ਭੋਜਨ ਕੀਤਾ ਤੇ ਉਸ ਤੋਂ ਬਾਅਦ ਪੁੱਛਿਆ ਕਿ ਤੁਸੀਂ ਖੁਸ਼ ਹੋ? ਸੇਠ ਤੇ ਉਸਦੀ ਪਤਨੀ ਨੇ ਕਿਹਾ, ਹਾਂ ਅਸੀਂ ਖੁਸ਼ ਹਾਂ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਸੰਪੂਰਨ ਰੂਪ ਵਿੱਚ ਖੁਸ਼ ਹੋ? ਤਾਂ ਸੇਠ ਦੀ ਪਤਨੀ ਥੋੜ੍ਹੀ ਜਿਹੀ ਟੈਨਸ਼ਨ ਵਿੱਚ ਆ ਗਈ। ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਪੂਰੀ ਤਰ੍ਹਾਂ ਖੁਸ਼ ਤਾਂ ਨਹੀਂ ਹਾਂ, ਇੰਨੇ ਸਾਰੇ ਬੱਚੇ ਹਨ, ਇਹਨਾਂ ਦੀਆਂ ਲੜਾਈਆਂ ਸੁਲਝਾਉਂਦੇ ਰਹਿੰਦੇ ਹਾਂ ਸਾਰਾ ਦਿਨ। ਲੱਗਦਾ ਹੈ ਕਿ ਹੁਣ ਬਸ ਇਹੀ ਜੀਵਨ ਹੈ, ਸਾਰਾ ਦਿਨ ਬੱਚਿਆਂ ਦੀਆਂ ਲੜਾਈਆਂ ਸੁਲਝਾਉਂਦੇ ਰਹੋ।
ਇਸ ਵਿੱਚ ਹੀ ਸਾਡਾ ਸਾਰਾ ਸਮਾਂ ਨਿਕਲ ਜਾਂਦਾ ਹੈ। ਇਸ ਲਈ ਪੂਰੀ ਤਰ੍ਹਾਂ ਖੁਸ਼ ਤਾਂ ਨਹੀਂ ਹਾਂ। ਇਹ ਇੱਥੋਂ ਵੀ ਉਦਾਸ ਤੇ ਨਿਰਾਸ਼ ਹੋ ਕੇ ਚਲੇ ਗਏ। ਇਹਨਾਂ ਦੀ ਯਾਤਰਾ ਚੱਲਦੀ ਰਹੀ, ਚੱਲਦੀ ਰਹੀ। ਇੱਕ ਸੁੰਨਸਾਨ ਜਗ੍ਹਾ ਪਹੁੰਚੇ, ਜਿੱਥੇ ਦੇਖਿਆ ਇੱਕ ਛੋਟਾ ਜਿਹਾ ਖੇਤ ਹੈ। ਉਸ ਵਿੱਚ ਫਸਲ ਲਹਿਰਾ ਰਹੀ ਸੀ। ਇਹਨਾਂ ਦੋਨਾਂ ਦੇ ਚਿਹਰੇ ਤੇ ਖੁਸ਼ੀ ਆ ਗਈ ਕਿ ਇਸ ਸੁੰਨਸਾਨ ਜਗ੍ਹਾ ਤੇ ਵੀ ਕੋਈ ਖੇਤੀ ਕਰ ਰਿਹਾ ਹੈ, ਉਹ ਤਾਂ ਖੁਸ਼ ਹੀ ਹੋਵੇਗਾ। ਇਹ ਗਏ ਤੇ ਜਾ ਕੇ ਦੇਖਿਆ ਕਿ ਕਿਸਾਨ ਜੋ ਖੇਤੀ ਕਰ ਰਿਹਾ ਸੀ, ਉਸ ਤੋਂ ਬਾਅਦ ਆਪਣਾ ਦੁਪਹਿਰ ਦਾ ਭੋਜਨ ਖਾਣ ਵਾਲਾ ਸੀ। ਉਹ ਪੇੜ ਦੇ ਥੱਲੇ ਆ ਕੇ ਬੈਠ ਗਿਆ। ਦੂਰ ਤੋਂ ਉਸਦੀ ਪਤਨੀ ਤੇ ਬੱਚੀ ਆ ਰਹੀ ਸੀ ਭੋਜਨ ਲੈ ਕੇ। ਉਹਨਾਂ ਨੂੰ ਲੱਗਿਆ ਕਿ ਇਹ ਜੋ ਛੋਟਾ ਜਿਹਾ ਪਰਿਵਾਰ ਹੈ, ਇਹ ਬਹੁਤ ਖੁਸ਼ ਹੈ। ਇਹਨਾਂ ਨੇ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ, ਭੋਜਨ ਕੀਤਾ ਤੇ ਫਿਰ ਆਪਣਾ ਸਵਾਲ ਕੀਤਾ ਕਿ ਤੁਸੀਂ ਖੁਸ਼ ਹੋ? ਕਿਸਾਨ ਅਤੇ ਉਸਦੀ ਪਤਨੀ ਨੇ ਕਿਹਾ, ਹਾਂ, ਅਸੀਂ ਖੁਸ਼ ਹਾਂ। ਕੀ ਤੁਸੀਂ ਸੰਪੂਰਨ ਰੂਪ ਵਿੱਚ ਖੁਸ਼ ਹੋ? ਤਾਂ ਉਹਨਾਂ ਨੇ ਕਿਹਾ, ਹਾਂ, ਅਸੀਂ ਸੰਪੂਰਨ ਰੂਪ ਵਿੱਚ ਖੁਸ਼ ਹਾਂ। ਸਾਨੂੰ ਕੋਈ ਟੈਨਸ਼ਨ ਹੀ ਨਹੀਂ। ਉੱਪਰ ਵਾਲੇ ਨੇ ਜਿਸ ਹਾਲ ਵਿੱਚ ਰੱਖਿਆ ਹੈ, ਅਸੀਂ ਖੁਸ਼ ਰਹਿੰਦੇ ਹਾਂ, ਮਸਤ ਰਹਿੰਦੇ ਹਾਂ। ਇਸ ਤੋਂ ਉੱਪਰ ਹੋਰ ਕੀ ਚਾਹੀਦਾ ਸੀ? ਜਦੋਂ ਜਵਾਬ ਮਿਲ ਚੁੱਕਿਆ ਸੀ, ਕਿਹਾ ਅਸੀਂ ਸੰਪੂਰਨ ਰੂਪ ਵਿੱਚ ਖੁਸ਼ ਹਾਂ, ਤਾਂ ਪਤੀ ਪਤਨੀ ਨੇ ਪੁੱਛ ਲਿਆ ਕਿਸਾਨ ਨੂੰ ਕਿ ਕੀ ਤੁਹਾਡਾ ਸ਼ਰਟ ਦਾ ਇੱਕ ਛੋਟਾ ਜਿਹਾ ਟੁਕੜਾ ਮਿਲ ਸਕਦਾ ਹੈ? ਅਸੀਂ ਲੈ ਕੇ ਜਾਣਾ ਹੈ, ਕਿਸੇ ਨੇ ਸਾਨੂੰ ਉਪਾਅ ਦੱਸਿਆ ਹੈ। ਤਾਂ ਕਿਸਾਨ ਹੱਸਣ ਲੱਗਾ ਤੇ ਕਹਿਣ ਲੱਗਾ ਕਿ ਜੇ ਇਸ ਸ਼ਰਟ ਦਾ ਟੁਕੜਾ ਪਾੜ ਕੇ ਤੁਸੀਂ ਲੈ ਜਾਵੋਗੇ ਤਾਂ ਮੈਂ ਕੱਲ੍ਹ ਨੂੰ ਕੀ ਪਾਊਂਗਾ? ਇਹਨਾਂ ਨੂੰ ਸਮਝ ਵਿੱਚ ਆ ਗਿਆ ਕਿ ਇਹ ਕਿਸਾਨ ਵੀ ਸੰਪੂਰਨ ਰੂਪ ਵਿੱਚ ਖੁਸ਼ ਨਹੀਂ ਹੈ। ਬਹੁਤ ਛੋਟੀ ਜਿਹੀ ਕਹਾਣੀ ਹੈ, ਪਰ ਸਾਰ ਇਹ ਹੈ ਕਿ ਜੇ ਤੁਸੀਂ ਕੰਪਲੀਟਲੀ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਇਹ ਕਦੇ ਨਹੀਂ ਹੋ ਸਕਦਾ। ਖੁਸ਼ੀਆਂ ਜੋ ਹਨ, ਉਹ ਬਹੁਤ ਛੋਟੇ-ਛੋਟੇ ਪਲਾਂ ਵਿੱਚ ਹੁੰਦੀਆਂ ਹਨ। ਅਸੀਂ ਬੜੀਆਂ ਖੁਸ਼ੀਆਂ ਦੇ ਪਿੱਛੇ ਦੌੜਦੇ ਰਹਿੰਦੇ ਹਾਂ ਤੇ ਜੋ ਅਸਲੀ ਖੁਸ਼ੀ ਹੈ, ਉਸ ਨੂੰ ਭੁੱਲ ਜਾਂਦੇ ਹਾਂ। ਇਸ ਕਹਾਣੀ ਨੂੰ ਯਾਦ ਰੱਖੋ ਤੇ ਹਰ ਪਲ ਮੁਸਕਰਾਉਂਦੇ ਰਹੋ।